ਸਸ ਜੀ ਦਾ ਅੱਛਾ ਮੈਂ ਨਾ ਤੁਹਾਨੂੰ ਤਾਂ ਬੁਲਾਇਆ ਮੈਂ ਸਾਰੇ ਗੇੜਾ ਲਾ ਕੇ ਆਈ ਆਂ ਇੱਧਰ ਕੱਚੀ ਮੰਡੀ ਵੱਲ ਵੀ ਹਾਂਜੀ ਮੈਂ ਤੇ ਹਾਲਾਤ ਬਹੁਤ ਮਾੜੇ ਆ ਜੇ ਜੇਦਾ ਮਾਰਸ ਹੁਣੇ ਰੁਕ ਜਾਂਦੀ ਹੈ ਹਾਂ ਸ਼ਹਿਰ ਤਾਂ ਸ਼ਾਮ ਨੂੰ ਖਾਲੀ ਹੋ ਜੂਗਾ ਅੱਛਾ ਤੇ ਜੇ ਪ੍ਰੋਲੋਂਗ ਹੋ ਗਿਆ ਤੇ ਫਿਰ ਕੱਲ ਦੁਪਹਿਰ ਤੇ ਜਾਊਗੀ ਗੱਲ ਨਹੀਂ ਆਪਣੇ ਜਨਰੇਟਰ ਮੋਟਰ ਸਭ ਚੱਲ ਰਹੀ ਜੀ ਲਾਈਟ ਹੈ ਨਹੀਂ ਜਨਰੇਟਰ ਚੱਲੀ ਜਾਂਦੀ ਨਹੀਂ ਇਹ ਹਮੇਸ਼ਾ ਹੀ ਆਏ ਹੁੰਦਾ ਹਮੇਸ਼ਾ ਮੌਨਬਾਰਿਸ਼ ਦਾ ਪਾਣੀ ਬੱਤੇ ਡਿਜ਼ਾਈਨ ਨਹੀਂ ਨਾ ਸੀ ਹੋ ਰਿਹਾ ਕਿੰਨਾ ਸਰ ਕਿੰਨਾ ਸਰ ਖੜਦਾ ਤੇ ਹੁਣ ਜਸਪੂ ਹੋਣ ਬਾਰਿਸ਼ ਹੋਗੀ ਆ ਅਗਲੀਆਂ ਸ਼ਾਮ ਨੂੰ ਥੀਰ ਹੋ ਜਾਏ ਜੇ ਰਾਤ ਨੂੰ ਮਤਲਬ 12:00 12:00 ਮਤਲਬ ਇਹ ਸਾਰਾ ਦਿਨ ਆ ਹੀ ਰਹੂਗਾ ਹਾਂਜੀ ਸਾਰਾ ਦਿਨ ਮੇ ਇਹਦਾ ਕਾਰਨ ਕੀ ਆ ਮੈਂ ਮ ਆਪਣਾ ਸੀਵਰ ਜਿਹੜੀ ਆ ਨਾ ਹਾਂ ਪਾਣੀ ਵਾਸਤੇ ਡਿਜ਼ਾਈਨ ਹੀ ਨਹੀਂ ਹੁੰਦਾ ਕੱਲਾ ਸੀਵਰ ਦੇ ਬਰਸਾਤੀ ਵਾਸਤੇ ਨਹੀਂ ਡਿਜ਼ਾਈਨ ਹੁੰਦਾ ਮੋਡਰਨ ਸਿਟੀ ਦੇ ਆਪਣੇ ਘਰਾਂ ਆ ਪਾਣੀ ਵਾਸਤੇ ਹੁੰਦੇ ਸਟਾਰਮ ਸੀਵਰ ਕਿਤੇ ਵੀ ਹੈ ਨਹੀਂ ਪੰਜਾਬ ਤੋਂ ਨਹੀਂ ਨਹੀਂ ਐ ਇੰਨਾ ਤਾਂ ਨਹੀਂ ਹੁੰਦਾ ਮੈਂ ਆਪਣਾ ਨਗਰ ਆ ਉਹ ਮੇਨ ਗਲੀਆਂ ਖਾਲੀ ਐ ਆ ਭਰੀਆਂ ਹੋਈਆਂ ਐ ਇਹ ਹੋਲੀ ਹੋ ਰਹੀ ਹੈ ਐਨੂ ਬਿਰਲਾਵਰ ਤੋਂ ਜਾ ਕੇ ਜਾਂਦੇ ਆ ਜੀ ਨਹੀਂ ਤੁਸੀਂ ਇਹਦਾ ਹਾਲ ਦੱਸੋ ਮੈਨੂੰ ਕੀ ਕਰ ਸਕਦੇ ਤੁਸੀਂ ਇੰਜੀਨੀਅਰ ਹੋ ਨਹੀਂ ਮੈਂ ਕਰ ਦਿੰਨੇ ਆ ਪਲਾਨ ਕਰ ਦਿੰਨੇ ਆ ਬਾਕੀ ਉਹ ਮੋਟਰਾਂ ਨਹੀਂ ਹੈਗੀ ਚਲਾਈਆਂ ਨੇ ਡਰੇਨੇਜ ਦੀਆਂ ਮੋਟਰ ਲੱਗੀਆਂ ਨੇ ਛੱਪੜਾਂ ਦੇ ਹਾਂ ਉਹ ਲੱਗੀਆਂ ਉਹ ਦੋਨੇ ਅੱਨੀ ਚੱਲ ਰਹੀਆਂ ਉਹਨਾਂ ਦੀਆਂ ਅੱਗੇ ਛੱਪੜ ਦਾ ਸਾਰਾ ਪਾਣੀ ਚੁੱਕੇ ਗਾ ਚੱਲ ਨਹੀਂ ਰਹੀਆਂ ਨਾ ਉਹ ਬੰਦ ਹੀ ਪਈਆਂ ਬਹੁਤ ਦਿਨਾਂ ਨੂੰ ਨਗਰ ਕੌਂਸਲ ਨੂੰ ਦੇਤੀਆਂ ਸੀਗੀਆਂ ਕਿੱਥੇ ਬੰਨ ਕਿੱਥੇ ਲੱਗੀਆਂ ਇੱਕ ਸ਼ਮਸ਼ਾਨ ਘਰ ਡਿਸਪੋਲ ਬਣੀ ਕੋ ਬਾਗ ਨੰਬਰ 14 ਹੀ ਬਣੀ ਹੋਈ ਆਪਣੀ ਜੀ ਅੱਛਾ ਉਦੋਂ ਇਹ ਮਤਲਬ ਉਹ ਤਾਂ ਯਾਰ ਟੈਂਡਰ ਪਈਆਂ 1.5 ਸਾਲ ਹੋ ਗਿਆ ਇਹਨਾਂ ਨੇ ਤੇ ਤੁਸੀਂ ਮੈਨੂੰ ਦੱਸਿਆ ਨਹੀਂ ਮੈਂ ਉਹ ਕੈਂਚੀ ਤੇ ਨਗਰ ਕੌਂਸਲ ਨਹੀਂ ਹੁੰਦੀ ਐ ਨਾ ਇਹ ਉਹਨਾਂ ਨੇ ਦੇਖਣੀ ਹੁੰਦੀ ਐ ਅਸੀਂ ਦੱਸ ਦਿਆਂ ਫਿਰ ਉਹ ਕਹਿੰਦੇ ਤੁਸੀਂ ਐਵੇਂ ਹਰ ਗੱਲ ਐਵੇਂ ਜਾਈਂ ਨਹੀਂ ਹਰ ਗੱਲ ਤੇ ਆ ਲੋਕ ਜਿਹੜੇ ਦੁਖੀ ਹੁੰਦੇ ਆ ਉਹਦਾ ਕੀ ਕਰੀਏ ਚਲ ਤੂੰ ਅੱਪ ਕੱਲ ਨੂੰ ਇਹੋ ਸਾਥ ਹੀ ਹੋਣਗੇ ਉਹਨਾਂ ਨੂੰ ਪੁੱਛ ਲੈ ਉਹਨਾਂ ਨੇ ਟੈਂਡਰ ਨੂੰ ਲੈ ਆਈ ਸੀ ਮੋਟਰਾਂ ਨਾਲ ਚੱਲੀਆਂ ਨਹੀਂ ਉਹਨਾਂ ਕਿੰਨਾ ਖਰਚਾ ਹੋਰ ਤੇ ਖਰਚਾ ਤਾਂ ਕੁਣੀ ਉਹ ਦੋ ਦੋ ਚਾਰ ਬੰਦੀਆਂ ਲੱਗਦੀਆਂ ਮੋਟਰਾਂ ਲੱਗੀਆਂ ਹੋਈਆਂ ਖਰਚਾ ਜ਼ਿਆਦਾ ਨਹੀਂ ਹੁੰਦਾਗਾ ਹਾਂ ਬੰਦੇ ਰੱਖਣ ਵਾਲੇ ਆ ਬੰਦੇ ਜਿਵੇਂ ਸੀਂ ਬਦਲ ਸੀ ਉਦੋਂ ਦੋ ਪੁਆਇੰਟ ਬਣਵਾਤੇ ਸੀ ਤੇ ਸ਼ਮਸ਼ਾਨ ਘਾਟ ਚ ਇੱਕ ਪਾਰ ਨੰਬਰ 14 ਚ ਉਹ ਸਾਰਾ ਪਾਣੀ ਉਧਰ ਨਾਲ ਇਕੱਠੋ ਹੋ ਕੇ ਗਾਂ ਸੁੱੜਦੇ ਸੀ ਜੀ ਅੱਛਾ ਇਸ ਤਰ੍ਹਾਂ ਸੀ ਸਿਸਟਮ ਨਹੀਂ ਇੱਕ ਤਾਂ ਉਹ ਲੱਗੀਆਂ ਤੇ ਆਪਾਂ ਸ਼ਮਸ਼ਾਨ ਘਾਟ ਚ ਹੋਰ ਨਹੀਂ ਲਾ ਸਕਦੇ ਨਹੀਂ ਲੋਏਸਟ ਪੁਆਇੰਟ ਪਾਣੀ ਜਾਂਦਾ ਹੀ ਉੱਥੇ ਨਹੀਂ ਜਿੱਥੇ ਇਕੱਠਾ ਹੁੰਦਾ ਉੱਥੇ ਮਤਲਬ ਮੋਟਰ ਚਲਾਈਏ ਫਿਰ ਤਾਂ ਫਿਰ ਤਾਂ ਫਰਕ ਪੈ ਜਾਊਗਾ ਇਹ ਵੀ ਆ ਸਪੀਡ ਵਧ ਜੂਗੀ ਪਾਣੀ ਗਾ ਚੁੱਕੀ ਜਾਊਗਾ ਲੈ ਤਾਂ ਫਿਰ ਇੰਨੀ ਕੀ ਗੱਲ ਪਿੱਛੇ ਆਪਾਂ ਲੋਕਾਂ ਨੂੰ ਮਾਰਿਆ ਹੋਇਆ ਦੱਸ ਯੋ ਸਾਰ ਦੇ ਧਿਆਨ ਚ ਇਹ ਸਾਡੀ ਜੀਵਨ ਯੋ ਸਾਰ ਦੇ ਧਿਆਨ ਚ ਨਹੀਂ ਤੁਸੀਂ ਮੈਨੂੰ ਦੱਸੋ ਵੀ ਕੀ ਕਰਨਾ ਤੇ ਆਪਾਂ ਹੁਣ ਮੇਰੇ ਚਲਾ ਦੇਣੀ ਗੱਲ ਵੀ ਚਲਾ ਦੇਣੀ ਬਾਤ ਅਰਸ਼ੀ ਉਹਨੂੰ ਪੁੱਛ ਲਾ ਕੇ ਤੈਨੂੰ ਪਤਾ ਨਹੀਂ ਵੀ ਇੰਨਾ ਸ਼ਹਿਰ ਡੁੱਬਿਆ ਹੋਇਆ ਸਾਰਾ ਉਹ ਤਾਂ ਇੰਨਾ ਇਨਾ ਪਾਣੀ ਲੋਕੀ ਤਾਂ ਵਿੱਚ ਜਮਾ ਡੁੱਬਦੇ ਫਿਰਦੇ ਆ ਮੈਂ ਜੇ بارش ਨੂੰ ਡੋਗੇ ਨੇ ਨਿਕਲ ਜਾਣਗੇ ਸ਼ਾਮ ਨੂੰ ਸਾਰਾ ਪਾਣੀ ਇਹਦਾ ਡਰਲਰ ਤੋਂ ਕੇ ਨਿਕਲ ਜੇ ਨੀ ਪਰ ਹੈ ਤਾਂ ਗਲਤੀ ਹੈ ਨਾ ਗਲਤੀ ਮੈਂ ਫਿਰ ਆਪਣੇ ਸਟਾਰਮ ਸੀਲ ਪੰਜਾਬ ਕਿਸੇ ਸ਼ਹਿਰ ਕੀ ਦੇ ਨਾ ਨਹੀਂ ਇੰਨਾ ਤੱਕ ਤਾਂ ਨਹੀਂ ਮੈਂ ਦੇਖਿਆ ਹੈ ਤਾਂ ਬਹੁਤ ਜ਼ਿਆਦਾ ਆਪਾਂ ਜਿੰਨਾ ਕਰ ਸਕਦੇ ਉਹਨਾਂ ਤਾਂ ਕਰ ਗਏ ਇਹ ਕੀ ਗੱਲ ਕਰਨੀ ਹੈ ਜੀ ਇਹੋ ਸਭ ਸਸਤੀ ਗੱਲ ਉਹ ਤੁਹਾਨੂੰ ਪਤਾ ਨਹੀਂ ਕਿ ਵੀ ਮੋਟਰਾਂ ਜਿਹੜੀਆਂ ਲਾਈਆਂ ਤੁਸੀਂ ਡਰੇਨੇਜ ਲਈ ਸ਼ਹਿਰ ਤੇ ਪਾਣੀ ਦੇ ਵੀ ਉਹ ਚਲਾਉਣੀਆਂ ਵੀ ਹੁੰਦੀਆਂ ਜਿਵੇਂ ਰਿਪੋਰਟ ਮੇਰੇ ਕੋਲੇ ਖੜਾ ਹੈ ਤਾਂ ਕਹਿੰਦੇ ਇਹ ਉਹ ਚਲਾਉਂਦਾ ਲਮੋਰ ਤਰਾ ਤੂੰ ਸੀ ਚਲਾਉਣੀ ਬਈ ਮੈਂ ਉਹਨਾਂ ਹੈਂਡਓਵਰ ਹੀ ਉਹਨਾਂ ਕਿਤੇ ਕਮਾਦ ਉੱਪਰ ਮੈਂ ਕਾਗਜ਼ ਪੈਂਡਾ ਕੂ। ਉਹ ਕਹਿੰਦੇ ਹੈਂਡਓਵਰ ਹੀ ਨਹੀਂ ਕੀਤੀਆਂ ਸਾਨੂੰ। ਨਹੀਂ ਨਹੀਂ ਹੈਂਡਓਵਰ ਉਹਨਾਂ ਨੂੰ ਟ੍ਰੇਨਿੰਗ ਉਹਨਾਂ ਨੂੰ ਹੈਂਡਓਵਰ ਕੀਤੀ ਹੈ ਜੀ ਸਾਨੂੰ ਨਹੀਂ ਉਹਨਾਂ ਨਗਰ ਕੌਂਸਲ ਨੇ ਹੈਂਡਓਵਰ ਕੀਤੀ ਹੈ ਤੁਹਾਨੂੰ ਮੈਂ ਉਹਨੂੰ ਹੀ ਬਤਾਇਆ ਦਾ ਪਾਣੀ ਦਾ ਹੱਲ ਕੱਢ ਕੇ ਤੁਸੀਂ ਦੋਨੇ ਜਣੇ ਕੱਲ ਨੂੰ ਆਓ ਮੇਰੇ ਕੋਲੇ। ਹਾਂ ਕੀ ਹੈ ਉਹਦਾ ਮੋਟਰਾਂ ਦਾ ਉਹਨੂੰ ਚਲਾਓ ਤੁਸੀਂ ਉਹ ਕਦੇ ਲਈ ਲਵਾਈਆਂ ਸੀਗੀਆਂ। ਕਮੇਟੀ ਦੇ ਕੰਸਰਨ ਹੀ ਕਹੀ ਹੁੰਦਾ ਨਾ ਮੱਕੜ ਮੇਰੇ ਕੋਲੇ ਖੜਾ ਇਹ ਉਹਨੂੰ ਨਗਰ ਕੌਂਸਲ ਹਾਂਡਓਵਰ ਕੀਤਾ ਨਾ ਐਮਸੀ ਨੇ ਹਾਂਡਓਵਰ ਦਿੱਤਾ ਉਹ ਕਹਿੰਦਾ ਐਮਸੀ ਨੇ ਨਗਰ ਕਾਉਂਸਲ ਨੂੰ ਹਾਂਡਓਵਰ ਕੀਤੀਆਂ ਹੋਈਆਂ ਨਹੀਂ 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 ਤੂੰ ਸੀ ਨਾ ਸਾਰਾ ਕੋਸ਼ ਚੱਕ ਕੇ ਗੱਲ ਨੂੰ ਮੇਰੇ ਕੋਲੇ ਆ ਜਾ ਫਿਰ ਮੈਂ ਦੇਖਦੀ ਆ ਇਹ ਕਿ ਤੂੰ ਇਹ ਸਾਰਾ ਸ਼ਹਿਰ ਡੋਬ ਰੱਖਿਆ ਬਿਨਾਂ ਗੱਲ ਤੋਂ ਆਲੋ ਆ ਉਹ ਕਹਿੰਦਾ ਸਾਡਾ ਨਹੀਂ ਹੈਗਾ ਮੈਂ ਮੈਂ ਤੁਹਾਨੂੰ ਸਾਰੇ ਡਾਕੂਮੈਂਟਸ ਦੇ ਦੂੰਗਾ ਮੈਂ ਤਾਂ ਜੇ ਗਲਤ ਗੱਲ ਹੈ ਮੈਂ ਮੰਨ ਲੂੰਗਾ ਚਲ ਕੋਈ ਨਹੀਂ ਫਿਰ ਸਵੇਰੇ ਦੇਖਦੇ ਆ ਮੈਂ ਝੂਠ ਝੂਠ ਨਹੀਂ ਬੋਲਦਾ ਨਾ ਕਲੀਅਰ ਕਹੂੰ ਨਹੀਂ ਮੈਂ ਇਹੋ ਸਾਹਿਬ ਤੇ ਇਹੋ ਹਾਂ ਤੁਸੀਂ ਦੋਨੇ ਆਓ ਮੇਰੇ ਕੋਲ ਰੱਖੀ ਵੀ ਹੈ ਜੀ ਮੀਡੀਆ ਵਾਲਾ ਰੱਖੀ ਹੋਈ ਹੈ ਕੱਲ ਨੂੰ ਜਾਣਾ ਕੱਲ ਇਹ ਇਹ ਤਾਂ ਕਰੋ ਇਹ ਤਾਂ ਬਹੁਤ ਮਾੜੀ ਗੱਲ ਹੈ ਉਹਨੇ ਟੇਕ ਆਊਟ ਕੀਤਾ ਪਹਿਲਾਂ ਡਰੇਨੇ ਮੈਕ ਮੇ ਕੋਲ ਸੀਗੇ ਇਹਨਾਂ ਨੇ ਜੀਨੇ ਵੀ ਕੀਤੇ ਆ ਤੁਸੀਂ ਪੁਰਾਣੇ ਬੰਦੇ ਬੈਠੇ ਹੋ ਸ਼ਹਿਰ ਚ ਮੈਮ ਜੋ ਮੈਂ ਤੁਹਾਨੂੰ ਦੱਸਦਾ ਨਾ ਇਹ ਹੁਣ ਗਲਤ ਕਿੰਨੇ ਸੀਰ ਜੇ ਸੀਰ ਸਾਡੀਆਂ ਮੇਰੀਆਂ ਮੋਟਰਾਂ ਸਾਰੀਆਂ ਚੱਲੀ ਜਾਂਦੀਆਂ 100% ਜੇਨਰੇਟਰ ਚੱਲਦੇ ਜੇ ਮੈਂ ਆਪਣੇ ਲੋਏ ਸਾਰੇ ਚੱਲ ਨਹੀਂ ਆਉਂਦੇ ਚਲੋ ਕੋਈ ਨਹੀਂ ਕਾਟਦੇ ਗੱਲ ਹਮ ਆਜੋ ਸਾਰੇ ਇਹ ਟੋਆ ਕਹਿੰਦਾ ਸੀਗਾ ਪੱਟਿਆ ਪੈ ਇੱਡਾ ਪ੍ਰਲਾਦ ਚੌਂਕ ਜੀ ਪ੍ਰਲਾਦ ਚੌਂਕ ਇਹ ਵੀ ਕਹਿਣਾ ਇਹਨਾਂ ਨੂੰ ਵੀ ਉਹ ਟੋਆ ਕਿਹੜੇ ਸ਼ੌਕ ਨੂੰ ਰੱਖਿਆ ਹੋਇਆ ਹਾਂਜੀ ਹੱਥੇ ਕੋਈ ਡਿੱਗ ਪਵੇ ਵਿੱਚ ਕਰਦੇ ਆਂ ਜੀ ਉਹ ਮਕਰ ਸਾਹਿਬ ਨੂੰ ਕਹਤਾ ਸੀ ਵਸੇ ਮੈਂ ਪ੍ਰਲਾਦ ਚੌਂਕ ਦਾਦੇ ਉੱਥੇ ਕਿਆ ਸਿਕਾ ਹਾਂਜੀ ਹਾਂਜੀ ਮੈਨੂੰ ਐਵੇਂ ਦੱਸਦੇ ਮੈਂ ਕਿ ਰਵਦਾਸ ਨਗਰ ਮੈਡਮ ਹੁਣ ਜਾ ਕੇ ਆਏ ਤੇ ਬੁਰਾ ਹਾਲ ਹੂੰ ਕੱਚੀ ਮੰਡੀ ਬੁਰਾ ਹਾਲ ਹੈ ਮੈਡਮ ਹੈ ਸਭ ਕੁਝ ਗਲਤ ਇਹਨਾਂ ਦੀ ਕਰਨ ਦੀ ਹੈ ਜੀ ਹੂੰ ਇਹ ਥੋੜਾ ਜਿਹਾ ਜ਼ਿਆਦਾ ਬਕਰਦੇ ਆ ਮੈਨੂੰ ਜਿਵੇਂ ਸੈਂਟਰ ਪੁਆਇੰਟ ਹੈ ਜੀ ਬਜ਼ਾਰ ਦਾ ਆਹਾ ਹਾਂਜੀ ਇੱਥੇ ਵੀ ਆ ਹਾਲ ਹੈ ਤੁਸੀਂ ਤੁਸੀਂ ਆਓ ਨਹੀਂ بارش ਤਾਂ ਹੈਗੀ ਆ ਪਰ ਇੰਨਾ ਇੰਨਾ ਪਾਣੀ ਥੋੜੀ ਹੁੰਦਾ ਵੀ ਬੰਦਾ ਬਾਹਰ ਹੀ ਨਾ ਪਾਣੀ ਤਾਂ ਕਹਿੰਦੇ ਰਾਤ ਤਾਈ ਨਿਕਲਦਾ ਹੀ ਨਹੀਂ ਇਹ ਖੜੇ ਹੀ ਆ ਲੋਕ ਰਾਤ ਤਾਈ ਨਿਕਲਦਾ ਹੀ ਪਾਣੀ ਨਹੀਂ ਨਿਕਲਦਾ ਨਾ ਰਾਤ ਤੱਕ ਪਾਣੀ ਨਹੀਂ ਨਿਕਲਦਾ ਕਹਿੰਦੇ ਮੈਂ ਮੈਂ ਪਤਾ ਕਰਨਾ ਹੈ ਕਿ ਇਹਨਾਂ ਦੀ ਕਿਹੜੀ ਮੁਕਾਈ ਹੈ ਨਾ ਉਦੋਂ ਰੋਟੀ ਅਸੀਂ ਘਰੋਂ ਖਾਣੀ ਆ ਸਾਰੇ ਦੁਕਾਨਦਾਰ ਖੜੇ ਆ ਇੱਥੇ ਬੁਰਾ ਹਾਲ ਹੈ ਜੀ ਇੰਨਾ ਮੈਨੂੰ ਪਈ ਰਹਿਣਾ ਤੇ ਆਪਦਾ ਤੁਹਾਨੂੰ ਜੀ ਤੁਸੀਂ ਆਓ ਇੱਥੇ ਤੇ ਇਹਦੇ ਮੋਟਰਾਂ ਮੋਟਰਾਂ ਕੋਈ ਲਵਾਈਆਂ ਸੀ ਉਹ ਬੰਦ ਹੀ ਪਈਆਂ ਕਿਸੇ ਨੇ ਚਲਾਈਆਂ ਨਹੀਂ ਤੇ ਹੁਣ ਮੈਨੂੰ ਦੱਸ ਰਿਆ ਮੈਂ ਉਹਨੂੰ ਸੱਦਿਆ ਸੀ ਇੱਥੇ ਮੱਕੜ ਨੂੰ ਆਓ ਜੀ ਉਹ ਮੈਂ ਜਿੰਨੇ ਸਾਰੇ ਜਿਹੜਾ ਲੱਕੇ ਆਈਆਂ ਬਾਜ਼ਾਰ 'ਚ ਕਿਤੇ ਵੀ ਨਹੀਂ ਕੋਈ ਜਗ੍ਹਾ ਵੀ ਹੈ ਨਹੀਂ ਜਿੱਥੇ ਪਾਣੀ ਨਾ ਖੜਾ ਹੋਵੇ ਹਾਂ ਬੰਦਾ ਜਰੂਰ ਆ। ਹੂੰ ਕਿੰਨੇ ਸਾਲਾਂ ਦੀ ਐ ਇਸ ਮਸਕੂ? ਪੁਰਾਣਾ ਹੈ। ਇਹ ਦੇਖਣਾ ਹੀ ਨਹੀਂ ਪਾਣੀ ਦੇ ਕਾਰਨ ਪੁਰਾਣਾ ਹੋ ਜਾਂਦਾ ਜੀ। ਕਾਰ ਟੱਪਦੇ ਜਿੱਪਾ ਟੱਪਦੇ ਤੇਜ਼ੀ ਨਾਲ ਪੱਜਦੀਆਂ ਜਿਵੇਂ ਲੈ ਵੀ ਵਾਸੋ। ਹਾਂ ਹਾਂ। ਕਈ ਵੇਰ ਸਾਥ ਉਹ ਵੀ ਕਰਾਉਣਾ ਕਰਾਉਣਾ ਬੰਦਾ ਦੁਕਾਨ ਦਾ ਸਾਮਾਨ ਚੱਕ ਕੇ ਉੱਤੇ ਰੱਖਣਾ ਬੰਦਾ ਕਾਉਂਟਰ ਵਿੱਚ ਵੜ ਜਾਂਦਾ। ਹਾਂ ਜੀ ਹਾਂ ਜੀ। ਹਾਂ। ਐਨਾ ਬੁਰਾ ਹਾਲ ਹੈ। ਕੋਈ ਨਹੀਂ ਕੱਲ ਨੂੰ ਵਿਜ਼ਿਟ ਕਰਦੇ।